ਜਿਨ ਨਰ ਨਾਮ
ਆ ਵੀਡੀਓ ਵੇਖਿਓ ਜਰਾ।
ਵਿਖਾ ਲੈ ਵੀਡੀਓ, ਆ ਕੀ ਬੰਦ ਕਰ ਸੱਟਤਾ ਹੀ ਨਾ ਥੱਲੇ।
ਓਏ ਹਾਏ, ਕੁਛ ਨਹੀਂ ਹੁੰਦਾ, ਮੈਂ ਚੁੱਕ ਦਿੰਦੀ ਆ।
ਨਹੀਂ ਚੁੱਕ ਦਿੰਨੀ, ਮੈਂ ਨਹੀਂ ਖਾਣਾ।
ਓਏ ਹੋਏ, ਆਪਾਂ ਨਿੱਕੇ ਹੁੰਦੇ ਕਿਵੇਂ ਸਕੂਲ ਜਾਂਦੇ ਹਾਂ, ਰੋਟੀ ਖਾ ਲੈਂਦੇ ਡਿੱਗੇ।
ਓ ਯਾਰ, ਤੈਨੂੰ ਪਤਾ ਮੈਂ ਥੱਲੇ ਸਿੱਟੀ ਹੋਈ ਚੀਜ਼ ਨਹੀਂ ਖਾਂਦਾ ਹੁੰਦਾ।
ਉਹ ਕੁਛ ਨਹੀਂ ਹੁੰਦਾ, ਖਾ ਲਈਦਾ ਹੈ।
ਯਾਰ ਪਰੇ ਕਰ, ਮੈਂ ਨਹੀਂ ਖਾਣਾ ਇਹਨੂੰ। ਦੱਸ।
ਹੱਸੀ ਨਾ ਬਸ।
ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ।